ਕੌਸ਼ੱਲਿਆ ਬਾਈ ਪਤਨੀ ਲਾਲ ਸਿੰਘ, ਕ੍ਰਿਸ਼ਨਾ ਕੌਰ ਪੁੱਤਰੀ ਲਾਲ ਸਿੰਘ, ਇਹਨਾਂ ਸਾਰਿਆਂ ਦੇ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈ NDPS ਦੇ ਅਤੇ ਲੁੱਟ ਖੋਹ ਦੇ ਵੀ ਹੈ ਤੇ ਇੱਕ ਮਰਡਰ ਦਾ ਪਰਚਾ ਜਿਹੜਾ ਜੋਗਿੰਦਰ ਸਿੰਘ ਸ਼ੰਮੀ ਤੇ ਦਰਜ ਹੈ। ਤੇ
ਜੀ, ਅੱਜ ਸਰ ਜੋ ਇਹ ਘਰ ਗਿਰਾਇਆ ਜਾ ਰਿਹਾ, ਕੀ ਆਰਡਰ ਨੇ ਤੇ ਕਿਵੇਂ ਗਿਰਾਇਆ?
ਇਹ ਜੀ ਜਿਹੜਾ ਜਦੋਂ ਪਤਾ ਲੱਗਿਆ ਪੰਜਾਬ ਸਰਕਾਰ ਦੀ ਇਹ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਦੇ ਉੱਤੇ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਹੋਇਆ, ਕਬਜ਼ਾ ਕਰਕੇ ਕਰੀਬ 1 ਏਕੜ ਇਸ ਵੇਲੇ ਜਿਹੜਾ ਇਹਨਾਂ ਦੇ ਆ ਕੋਠੀ ਦੇ ਨਾਲ ਜਿਹੜਾ ਇਹਨੇ ਵਲਿਆ ਹੋਇਆ ਜੀ, ਤੇ ਉਹ 1 ਏਕੜ ਦੀ ਜਿਹੜੀ ਪੋਜੈਸ਼ਨ ਸੰਬੰਧੀ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਜਿਹੜੀ ਸਰਕਾਰ ਵੱਲੋਂ ਜਿਹੜੇ ਇਸ ਦੇ ਕਸਟੋਡੀਅਨ ਹੁੰਦੇ ਤਹਿਸੀਲਦਾਰ ਸਾਹਿਬ ਅਤੇ ਉਹ ਮੈਜਿਸਟ੍ਰੇਟ ਵੀ ਹੈ, ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਦੀ ਡਿਮਾਂਡ ਕੀਤੀ ਸੀ ਇਸ ਨੂੰ ਡਿਮੋਲਿਸ਼ ਕਰਨ ਦੀ ਨਜਾਇਜ਼ ਕਬਜ਼ੇ ਨੂੰ, ਤੇ ਇਹ ਜਿਹੜਾ ਇਹਦੇ ਉੱਪਰ ਉਸਾਰੀ ਕੀਤੀ ਹੋਈ ਹੈ ਤੇ ਜਿਹੜਾ ਬਾਕੀ ਕਬਜ਼ਾ ਕੀਤਾ ਹੋਇਆ, ਉਸ ਸੰਬੰਧੀ ਇਹਨਾਂ ਨੂੰ ਪੁਲਿਸ ਹੈਲਪ ਦਿੱਤੀ ਗਈ ਹੈ। ਤੇ ਇੱਥੇ ਦੇਖੋ, ਇਹਨਾਂ ਦੇ ਇੱਥੇ ਸਾਹਮਣੇ ਆਇਆ ਵੀ ਇਹ 29 ਮੁਕੱਦਮੇ ਇੱਕ ਬੰਦੇ ਤੇ ਦਰਜ ਹੈ NDPS ਦੇ ਤੇ ਲੁੱਟ ਖੋਹ ਦੇ, ਤੇ ਦੂਸਰੇ ਵੀ ਬਾਕੀ ਚਾਰ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਤੇ ਵੀ ਜਿਹੜੇ NDPS ਦੇ ਪਰਚੇ ਦਰਜ ਹੈ।
ਸਰ, ਇਹਨੂੰ ਹੁਣ ਡਿਮੋਲਿਸ਼ ਕੀਤਾ ਜਾਏਗਾ ਸਰ?
ਹਾਂਜੀ, ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।